ਲਓ ਜੀ, ਨਸੀਰਾ ਆ, ਸੌਰੀ, ਚੂੜ ਖਲਚੀਆਂ ਦਾਣਾ ਮੰਡੀ ਕਣਕ ਆ ਗਈ ਜੇ। ਮਹਾਰਾਜ ਮਿਹਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਕਿਹੜੀਆਂ ਕਿਹੜੀਆਂ ਮੰਡੀਆਂ 'ਚ ਕਣਕ ਆਈ ਤੇ ਕਿਹੜੀਆਂ ਕਿਹੜੀਆਂ ਸਰਕਾਰੀ ਖਰੀਦ ਚੱਲੀ, ਠੀਕ ਆ। ਤੇ ਗੱਡੀਆਂ ਵੀ ਸਾਡੀਆਂ ਤਿਆਰ ਪਰ ਤਿਆਰ ਹੋ ਕੇ ਆ ਗਈਆਂ। ਮੇਰੇ ਭਣੇਵੇਂ ਦੀ ਗੱਡੀ ਖਲੋਤੀ ਜੀ, ਪੂਰੀ ਫੁੱਲ ਬੜਾ ਫੁੱਲ ਤਿਆਰ। ਭਈਏ ਵੀ ਆ ਗਏ ਨੇ। ਸਾਡੇ ਲੋਕ ਕਹਿੰਦੇ ਨਾ, ਉਹ ਭਈਏ ਨਹੀਂ ਚਾਹੀਦੇ ਪੰਜਾਬ ਦੇ ਵਿੱਚ, ਇਸ ਤਰ੍ਹਾਂ ਨਹੀਂ ਆ। ਮੈਨੂੰ ਵਿਖਾ ਜਾਏ ਕੋਈ ਇੱਥੇ ਪੰਜਾਬੀ ਕਿੰਨੇ ਕੰਮ ਕਰਦੇ ਹੋਣਗੇ। ਆ ਭਈਆ ਆ ਗਏ ਨਾ, ਵਿਰਸਾ ਸਿੰਘ ਸਰਪੰਚ ਦਾ ਹੈਗਾ ਜੇ ਦਫ਼ਤਰ। ਤੇ ਆ ਲਾਭੀ ਮੰਡੀ ਪ੍ਰੀਚਨ, ਪਿੰਡ ਚੂੜ ਖਲਚੀਆਂ ਦੀ। ਤੇ ਆ ਲਓ, ਉਹ ਉਧਰ ਵੀ ਟ- ਗੱਡੀ ਆ ਗਈ, ਆ ਵੀ ਆ ਗਈ, ਆ ਵੀ ਇਧਰ ਕਮਰਾ ਬਣ ਗਿਆ ਇੱਕ ਨਵਾਂ। ਮਹਾਰਾਜ ਕਿਰਪਾ ਰੱਖੇ, ਸੱਚੇ ਪਾਤਸ਼ਾਹ ਤੋਂ ਚੜ੍ਹਦੀ ਕਲਾ ਰੱਖੇ, ਬੱਦਲਾਂ ਬੱਦਲਾਂ ਤੋਂ ਬਚਾ ਰੱਖੇ। ਬਾਕੀ ਸਰਕਾਰੀ ਖਰੀਦ ਅ, ਚਾਲੂ ਹੋ ਜਾਣੀ ਛੇਤੀ, ਤੇ ਸ਼ੇਅਰ ਕਰਦੇ ਇਗਾਂ ਦੀਆਂ। ਵੈਸੇ ਐਤਕੀ ਆਪਣੇ ਕਿਸਾਨਾਂ ਨੇ ਕਣਕ ਜਿਹੜੀ ਨਾ ਉਹਦੇ ਚ ਲਿਜਾਣਗੇ ਜ਼ਰੂਰ ਸੈਲੋ ਦੇ ਵਿੱਚ, ਲਾਜ਼ਮੀ ਸਵਾਲ ਨਹੀਂ ਪੈਦਾ ਉਹਦਾ ਨਾਂ ਲੈ ਕੇ ਜਾਣ, ਕਿਉਂਕਿ ਸੈਲੋ ਅ, ਇੱਥੇ ਸਾਨੂੰ ਦੱਸਦੇ ਪਏ ਸੀ, ਮੈਂ ਮੈਂ ਵੇਖਿਆ ਤਾਂ ਨਹੀਂ ਆਦੇ ਬਣੇ ਗੋਲੂ ਕੇ ਮੋੜ ਦੇ ਕੋਲ ਵੀ ਇੱਕ ਸੈਲੋ ਲੱਗ ਗਿਆ। ਹੋਰ ਐਵੇਂ ਕਰਕੇ ਸੈਲੋ ਲੱਗ ਗਏ ਨੇ, ਜਿਹੜੇ ਲੱਗ ਗਏ ਨੇ ਆਪਣੇ ਜ਼ਿਮੀਂਦਾਰ ਨਹੀਂ ਗਿਆ, ਕਿਉਂਕਿ ਸਾਡਾ ਏਰੀਆ ਤਾਂ ਨਹੀਂ ਲੈ ਕੇ ਜਾਂਦਾ, ਸਾਡਾ ਏਰੀਆ ਤਾਂ ਆਵੇਗਾ ਮੰਡੀ 'ਚ ਹੀ ਕਣਕ ਲੈ ਕੇ ਐਵੇਂ ਇੱਥੇ, ਕਿਉਂਕਿ ਜ਼ਿਮੀਂਦਾਰ ਦਾ ਆੜ੍ਹਤ ਤੋਂ ਬਿਨਾਂ ਝੱਟ ਪੈਂਦਾ ਹੀ ਨਹੀਂਗਾ। ਜ਼ਿਮੀਂਦਾਰ ਦਾ ਆੜ੍ਹਤ ਤੋਂ ਬਿਨਾਂ ਝੱਟ ਨਹੀਂ ਪੈਂਦਾ ਕਦੇ ਵੀ, ਠੀਕ ਹੈ ਕਿ ਨਹੀਂ? ਜ਼ਿਮੀਂਦਾਰ ਆੜ੍ਹਤ ਤੋਂ ਬਿਨਾਂ ਜਿਹੜਾ ਸੈਲੋ ਸੂਲੋ 'ਚ ਕਣਕ ਜਾਣੀ, ਉਹ ਤਾਂ ਨਾ- ਜ਼ਰੂਰ ਇਹ ਰੇਟ ਵੱਧ ਵੀ ਦੇ ਦੇਣਗੇ, ਪਰ ਹੁਣ ਤੁਹਾਨੂੰ ਦੇ ਦੇਣਗੇ ਤੇ ਗਾਂਹ ਫਿਰ ਇਹ ਹੋਣ ਵਾਲੀ ਕਸਰ ਉਦੋਂ ਕੱਢ ਲੈਣਗੇ। ਆ ਲਓ, ਧਿਆਨ ਨਾਲ ਦੇਖ ਲਓ।